ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਬ੍ਰੈਡ ਤੇ ਦੁੱਧ ਦੀ ਆਈਸਕ੍ਰੀਮ। ਦੇਖੋ ਜੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਜਿਹਦੇ ਵਾਸਤੇ ਆਪਾਂ ਇੱਕ ਕਿਲੋ ਦੁੱਧ ਦਾ ਲਿੱਤਾ ਹੈ, ਉਹਨੂੰ ਆਪਾਂ ਗਰਮ ਕਰ ਲਿੱਤਾ ਹੈ। ਇੱਕ ਉਬਾਲਾ ਆਪਾਂ ਦਵਾ ਕੇ ਗੈਸ ਤੇ ਰੱਖਿਆ ਹੋਇਆ ਹੈ। ਅੱਧੀ ਗਲਾਸੀ ਆਪਾਂ ਦੁੱਧ ਦੀ, ਠੰਡੇ ਦੁੱਧ ਦੀ ਆਪਾਂ ਕੌਲੀ ਵਿੱਚ ਕੱਢ ਲਿੱਤਾ ਹੈ। ਹੁਣ ਆਪਾਂ ਬ੍ਰੈਡ ਦੀ ਆਪਾਂ ਸਾਈਡਾਂ ਉਤਾਰ ਦਿੰਨੇ ਆ। ਇਸ ਤਰ੍ਹਾਂ ਆਪਾਂ ਬ੍ਰੈਡ ਦੀਆਂ ਸਾਈਡਾਂ ਉਤਾਰ ਕੇ, ਦੇਖੋ ਜੀ, ਇਹਦੇ ਵਿੱਚ ਆਪਾਂ ਬਰਾਊਨ ਬ੍ਰੈਡ ਨਹੀਂ ਪਾਣਾਗਾ, ਇਹਦੇ ਵਿੱਚ ਆਪਾਂ ਵਾਈਟ ਬ੍ਰੈਡ ਹੀ ਆਪਾਂ ਯੂਜ਼ ਕਰਾਂਗੇ। ਜਿਹੜੀਆਂ ਆਪਾਂ ਸਾਈਡਾਂ ਉਤਾਰੀਆਂ, ਇਹਦੀਆਂ ਆਪਾਂ ਬ੍ਰੈਡ ਕ੍ਰਮਸ ਤਿਆਰ ਕਰ ਲਾਂਗੇ, ਇਹਨੂੰ ਆਪਾਂ ਵੇਸਟ ਨਹੀਂ ਕਰਾਂਗੇ। ਇਹ ਮੈਂ ਛੋਟਾ ਪੈਕਟ ਲਿੱਤਾ ਸੀ ਬ੍ਰੈਡ ਦਾ। ਲਓ ਜੀ, ਹੁਣ ਆਪਾਂ ਇਹਨੂੰ ਆਹ ਆਪਾਂ ਮਿਕਸੀ ਵਾਲਾ ਜਾਰ ਲਿੱਤਾ ਹੈ, ਇਹਦੇ ਵਿੱਚ ਪਾ ਲੈਣੇ ਇਸ ਤਰ੍ਹਾਂ ਬ੍ਰੈਡ। ਇਸ ਤਰ੍ਹਾਂ ਆਪਾਂ ਚਾਹੇ ਆਪਾਂ ਹੱਥ ਨਾਲ ਤੋੜ ਦਈਏ, ਚਾਹੇ ਆਪਾਂ ਗਰਦ ਨਾਲ ਕੱਟ ਲਓ, ਸੀਜ਼ਰ ਨਾਲ ਵੀ ਆਪਾਂ ਕੱਟ ਸਕਦੇ ਹਾਂ, ਲੇਕਿਨ ਇਹ ਆਸਾਨੀ ਨਾਲ ਹੱਥ ਨਾਲ ਟੁੱਟ ਜਾਂਦਾ ਹੈ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਡਰਾਈ ਫਰੂਟ। ਦੇਖੋ ਜੀ, ਡਰਾਈ ਫਰੂਟ ਡਰਾਈ ਫਰੂਟ ਆਪਾਂ ਅਲੱਗ ਵੀ ਆਪਾਂ ਪੀਸ ਸਕਦੇ ਹਾਂ, ਬ੍ਰੈਡ ਦੇ ਵਿੱਚ ਪਾ ਕੇ ਵੀ ਆਪਾਂ ਪੀਸ ਸਕਦੇ ਹਾਂ। ਆਪਾਂ ਇਕੱਠਾ ਪੀਸਣ ਲੱਗੇ ਹਾਂ, ਇਹਦੇ ਵਿੱਚ ਹੀ ਆਪਾਂ ਡਰਾਈ ਫਰੂਟ ਪਾ ਦਿੰਦੇ ਹਾਂ। ਦਸ ਪੰਦਰਾਂ ਆਪਾਂ ਬਦਾਮ ਦੇ ਲਿੱਤੇ। ਹੁਣ ਆਪਾਂ ਕਾਜੂ ਪਾਵਾਂਗੇ। ਦਸ ਬਾਰਾਂ ਪੀਸ ਆਪਾਂ ਕਾਜੂ ਦੇ ਲਿੱਤੇ। ਹੁਣ ਆਪਾਂ ਇਹਦੇ ਵਿੱਚ ਪਿਸਤਾ ਪਾਵਾਂਗੇ। ਦਸ ਬਾਰਾਂ ਪੀਸ ਆਪਾਂ ਪਿਸਤੇ ਦੇ ਲਿੱਤੇ ਆ। ਇਹਨੂੰ ਹੁਣ ਆਪਾਂ ਮਿਕਸੀ 'ਚ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਬ੍ਰੈਡ ਤੇ ਆਪਾਂ ਡਰਾਈ ਫਰੂਟ ਨੂੰ ਆਪਾਂ ਪੀਸ ਲਿੱਤਾ, ਇਹਨੂੰ ਹੁਣ ਆਪਾਂ ਸਾਈਡ ਤੇ ਕਰ ਦਿੰਦੇ ਹਾਂ। ਹੁਣ ਆਪਾਂ ਲਿੱਤਾ ਜੀ ਠੰਡਾ ਦੁੱਧ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਕਸਟਰਡ ਪਾਊਡਰ। ਇਹ ਆਪਾਂ ਵਨੀਲਾ ਵਾਲਾ ਫਲੇਵਰ ਲਿੱਤਾ ਹੈ। ਆਹ ਦੇਖੋ ਜੀ, ਇਹ ਆਪਾਂ ਤਕਰੀਬਨ ਢਾਈ ਕੁ ਚਮਚ ਆਪਾਂ ਕਸਟਰਡ ਪਾਊਡਰ ਦੇ ਪਾਏ। ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਘੋਲ ਲੈਂਦੇ ਹਾਂ। ਇਹਦੀਆਂ ਗੁਠਲੀਆਂ ਨਹੀਂ ਬਣਨੀਆਂ ਚਾਹੀਦੀਆਂ। ਉਧਰ ਦੁੱਧ ਨੂੰ ਉਬਾਲੇ ਆ ਗਿਆ, ਦੁੱਧ ਆਪਣਾ ਗਰਮ ਹੋ ਚੁੱਕਾ ਹੈ।
ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਵਧੀਆ ਮਿਕਸ ਹੋ ਚੁੱਕਾ ਹੈ। ਹੁਣ ਆਪਾਂ ਇਹਨੂੰ ਆਪਾਂ ਦੁੱਧ ਵਿੱਚ ਪਾਉਂਦੇ ਹਾਂ। ਗੈਸ ਨੂੰ ਆਪਾਂ ਤੇਜ਼ ਕਰ ਦਿੰਦੇ ਹਾਂ। ਦੇਖੋ ਜੀ, ਆਪਾਂ ਇਕੱਠਾ ਨਹੀਂ ਪਾਵਾਂਗੇ, ਆਪਾਂ ਹੌਲੀ ਹੌਲੀ ਪਾਵਾਂਗੇ। ਆਹ ਦੇਖੋ, ਨਾਲ ਦੀ ਨਾਲ ਆਪਾਂ ਮਿਕਸ ਕਰਦੇ ਜਾਵਾਂਗੇ। ਦੇਖੋ ਜੀ, ਇਹਦੇ ਵਿੱਚ ਆਪਾਂ ਕੇਸਰ ਵੀ ਪਾ ਸਕਦੇ ਸੀ, ਮੇਰੇ ਕੋਲ ਹੈ ਨਹੀਂ ਸੀ, ਆਪਾਂ ਉਹ ਸਕਿਪ ਕਰਤਾ। ਹੁਣ ਆਪਾਂ ਇਹਨੂੰ ਉਬਾਲਾ ਦਵਾਉਂਦੇ। ਇਹਦੇ ਵਿੱਚ ਪਾਉਂਦੇ ਆਪਾਂ ਇਲਾਇਚੀ ਪਾਊਡਰ, ਦੋ ਕੁ ਚੁਟਕੀ ਆਪਾਂ ਇਲਾਇਚੀ ਪਾਊਡਰ ਦੇ ਪਾਏ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਚੀਨੀ, ਉਹ ਵੀ ਆਪਾਂ ਨਾਲ ਦੀ ਨਾਲ ਮਿਕਸ ਕਰ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਚੀਨੀ ਆਪਾਂ ਦੋ ਚਮਚ ਪਾਵਾਂਗੇ। ਤੁਸੀਂ ਚੀਨੀ ਲੋੜ ਅਨੁਸਾਰ ਪਾ ਸਕਦੇ ਹੋ ਆਪਣੇ ਦੁੱਧ ਦੇ ਹਿਸਾਬ ਤੇ। ਥੋੜ੍ਹੀ ਜਿਹੀ ਆਪਾਂ ਹੋਰ ਪਾ ਦਿੰਦੇ ਹਾਂ, ਬਾਕੀ ਆਪਣੇ ਤੇ ਡਿਪੈਂਡ ਹੁੰਦਾ, ਮਿੱਠਾ ਘੱਟ ਵੱਧ ਰੱਖਣਾ ਹੋਵੇ ਆਪਾਂ ਰੱਖ ਸਕਦੇ ਹਾਂ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਦੁੱਧ ਨੂੰ ਆਪਾਂ ਇੱਕ ਦੋ ਆਪਾਂ ਉਬਾਲੇ ਆਉਣ ਦਿੰਦੇ ਹਾਂ। ਲਓ ਜੀ, ਆਹ ਦੇਖੋ ਜੀ, ਕਸਟਰਡ ਪਾ ਕੇ ਆਪਾਂ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਉਬਾਲੇ ਦਵਾ ਲਿਆ। ਆਹ ਦੇਖੋ ਜੀ, ਇੰਨਾ ਗਾੜਾ ਹੋਣਾ ਚਾਹੀਦਾ। ਆਹ ਦੇਖੋ, ਦੁੱਧ ਆਪਣਾ ਗਾੜਾ ਹੋ ਚੁੱਕਾ ਹੈ। ਹਲੇ ਇਹ ਠੰਡਾ ਹੋਏਗਾ, ਹੋਰ ਗਾੜਾ ਹੋ ਜਾਏਗਾ। ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਮੀਡੀਅਮ ਤੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਬ੍ਰੈਡ ਦਾ ਜਿਹੜਾ ਆਪਾਂ ਪਰਚੂਨ ਬਣਾ ਕੇ ਰੱਖਿਆ ਸੀ। ਲਓ ਲਓ ਜਿਹੜਾ ਆਪਾਂ ਨੀਚੇ ਰਹਿ ਗਿਆ ਆਪਾਂ ਉਹ ਵੀ ਪਾ ਦਿੰਦੇ ਹਾਂ। ਦੇਖੋ ਜੀ, ਬ੍ਰੈਡ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਹਿਲਾ ਦੇਵਾਂਗੇ। ਇਹਦੀਆਂ ਗੁਠਲੀਆਂ ਨਹੀਂ ਬਣਨੀਆਂ ਚਾਹੀਦੀਆਂ। ਇਸ ਤਰ੍ਹਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦੇਣਾ ਇਹਦੇ ਵਿੱਚ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਗਾੜਾ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਹਿਲਾ ਦਾਂਗੇ ਇਹਨੂੰ।
ਥੋੜਾ ਜਿਹਾ ਸੇਕ ਲਵਾ ਕੇ ਆਪਾਂ ਦੋ ਮਿੰਟ, ਉਸ ਤੋਂ ਬਾਅਦ ਗੈਸ ਬੰਦ ਕਰਕੇ ਇਹਨੂੰ ਹੁਣ ਆਪਾਂ ਪੱਖੇ ਥੱਲੇ ਆਪਾਂ ਠੰਡਾ ਕਰਾਂਗੇ। ਫਿਰ ਆਪਾਂ ਇਹਦੇ ਵਿੱਚ ਮਲਾਈ ਮਿਕਸ ਕਰਾਂਗੇ। ਘਰ ਦੀ ਤਿਆਰ ਕੀਤੀ ਮਲਾਈ ਹੈ। ਇਹਦੇ ਵਿੱਚ ਆਪਾਂ ਅਮੂਲ ਵਾਲੀ ਕਰੀਮ ਵੀ ਪਾ ਸਕਦੇ ਹਾਂ ਮਾਰਕੀਟ ਤੋਂ ਲੈ ਕੇ, ਪਰ ਆਪਣੇ ਕੋਲ ਮਲਾਈ ਹੈਗੀ ਹੈ, ਆਪਾਂ ਮਲਾਈ ਆਪਾਂ ਪਾ ਦਾਂਗੇ। ਲਓ ਜੀ, ਗੈਸ ਨੂੰ ਹੁਣ ਆਪਾਂ ਬੰਦ ਕਰ ਦਿੰਦੇ ਹਾਂ। ਇਹਨੂੰ ਹੁਣ ਆਪਾਂ ਠੰਡਾ ਕਰਦੇ ਹਾਂ। ਲਓ ਜੀ, ਆਹ ਦੇਖੋ, ਦੁੱਧ ਨੂੰ ਆਪਾਂ ਠੰਡਾ ਕਰ ਲਿੱਤਾ। ਆਹ ਦੇਖੋ, ਇਸ ਤਰ੍ਹਾਂ ਦਾ ਬੈਟਰ ਹੋ ਗਿਆ। ਹੁਣ ਆਪਾਂ ਇਹਨੂੰ ਪਾਉਂਦੇ ਹਾਂ ਮਿਕਸੀ ਵਾਲੇ ਜਾਰ 'ਚ। ਇੱਕ ਵਾਰੀ ਆਪਾਂ ਇੰਨਾ ਕੁ ਪਾਉਂਦੇ ਹਾਂ। ਇਹਦੇ ਵਿੱਚ ਪਾਉਂਦੇ ਹਾਂ ਹੁਣ ਆਪਾਂ ਮਲਾਈ। ਇਹ ਦੇਖੋ ਜੀ, ਆਪਣੀ ਘਰ ਦੀ ਮਲਾਈ ਹੈ। ਆਹ ਦੇਖੋ ਦੁੱਧ ਦੀ। ਹੁਣ ਆਪਾਂ ਇਹਨੂੰ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਜ਼ਰੂਰੀ ਨਹੀਂ ਹੈ ਮਲਾਈ ਪਾਣੀ, ਆਪਣੇ ਕੋਲ ਅਮੂਲ ਕਰੀਮ ਹੈ, ਆਪਾਂ ਉਹ ਵੀ ਪਾ ਸਕਦੇ ਹਾਂ। ਹੁਣ ਆਪਾਂ ਇਹਦੇ ਵਿੱਚ ਉੱਪਰ ਦੀ ਪਾ ਦਿੰਦੇ ਹਾਂ ਫਿਰ ਜਿਹੜਾ ਆਪਾਂ ਆਈਸਕ੍ਰੀਮ ਦਾ ਬੈਟਰ ਤਿਆਰ ਕੀਤਾ। ਲਓ ਜੀ, ਹੁਣ ਆਪਾਂ ਇਹਨੂੰ ਮਿਕਸੀ ਵਿੱਚ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਆਹ ਦੇਖੋ, ਇਸ ਤਰ੍ਹਾਂ ਆਪਾਂ ਗ੍ਰਾਈਂਡ ਕਰ ਲਿੱਤਾ। ਹੁਣ ਆਪਾਂ ਇਹਨੂੰ ਪੈਨ ਵਿੱਚ ਕੱਢ ਲੈਂਦੇ ਹਾਂ। ਆਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਬਣ ਗਿਆ ਬੈਟਰ। ਇਹਦੇ ਉੱਪਰ ਹੁਣ ਆਪਾਂ ਪਾ ਦਿੰਦੇ ਹਾਂ ਚੈਰੀ। ਜੇਕਰ ਤੁਸੀਂ ਚੈਰੀ ਪਾਣੀ ਹੈ, ਚੈਰੀ ਪਾ ਦਿਓ, ਨਹੀਂ ਤੇ ਡਰਾਈ ਫਰੂਟ ਵੀ ਆਪਾਂ ਪਾ ਸਕਦੇ ਹਾਂ। ਆਹ ਦੇਖੋ, ਲਓ, ਹੁਣ ਆਪਾਂ ਇਹਨੂੰ ਸਿਲਵਰ ਰੋਲ ਨਾਲ ਕਵਰ ਕਰ ਦਿੰਦੇ ਹਾਂ। ਆਹ ਦੇਖੋ, ਇਸ ਤਰ੍ਹਾਂ ਆਪਾਂ ਕਵਰ ਕਰ ਦਾਂਗੇ। ਇਹਦੇ ਵਿੱਚ ਬਰਫ਼ ਨਹੀਂ ਜਾਣੀ ਚਾਹੀਦੀ, ਇਸ ਤਰ੍ਹਾਂ। ਦੇਖੋ ਜੀ, ਆਈਸਕ੍ਰੀਮ ਦਾ ਬੈਟਰ ਬਣ ਕੇ ਤਿਆਰ ਹੈ। ਇਹਨੂੰ ਹੁਣ ਆਪਾਂ ਪੈਨ 'ਚ ਕੱਢ ਕੇ ਆਪਾਂ ਓਵਰਨਾਈਟ ਵਾਸਤੇ ਆਪਾਂ ਫ੍ਰਿਜ ਵਿੱਚ ਰੱਖਣ ਲੱਗੇ ਹਾਂ। ਇਹਨੂੰ ਹੁਣ ਆਪਾਂ ਸਵੇਰ ਚੈੱਕ ਕਰਾਂਗੇ। ਹੁਣ ਆਪਾਂ ਆਈਸਕ੍ਰੀਮ ਚੈੱਕ ਕਰਦੇ ਹਾਂ। ਆਈਸਕ੍ਰੀਮ ਨੂੰ ਆਪਾਂ ਓਵਰਨਾਈਟ ਆਪਾਂ ਰੱਖਿਆ ਸੀ, ਹੁਣ ਆਪਾਂ ਚੈੱਕ ਕਰ ਲੈਂਦੇ ਹਾਂ।
ਆਹ ਦੇਖੋ ਜੀ, ਆਈਸਕ੍ਰੀਮ ਬਣ ਕੇ ਆਪਣੀ ਤਿਆਰ ਹੈ। ਡੋਂਗਾ ਥੋੜਾ ਜਿਹਾ ਭਰਿਆ ਹੋਇਆ ਸੀ, ਇਸ ਕਰਕੇ ਥੋੜੀ ਨਾਲ ਚਿਪਕੀ ਹੈ। ਹੁਣ ਆਪਾਂ ਇਹਨੂੰ ਕੱਢ ਕੇ ਦੇਖ ਲੈਂਦੇ ਹਾਂ। ਆਹ ਦੇਖੋ, ਆਹ ਦੇਖੋ ਜੀ, ਆਈਸਕ੍ਰੀਮ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਆਹ ਦੇਖੋ, ਚਾਹੇ ਆਪਾਂ ਸਾਈਡ ਤੋਂ ਚੱਕ ਲਈਏ, ਚਾਹੇ ਆਪਾਂ ਲਾਈਨ ਵਾਈਜ਼ ਚੱਕ ਲਈਏ। ਆਹ ਦੇਖੋ, ਲਓ ਜੀ, ਆਈਸਕ੍ਰੀਮ ਨੂੰ ਆਪਾਂ ਕੌਲੀਆਂ ਵਿੱਚ ਕੱਢ ਦਿੱਤਾ। ਹੁਣ ਆਪਾਂ ਆਈਸਕ੍ਰੀਮ ਉੱਪਰ ਦੀ ਡੈਕੋਰੇਟ ਕਰਦੇ ਹਾਂ। ਇਹਦੇ ਉੱਪਰ ਲਗਾਉਂਦੇ ਹਾਂ ਆਪਾਂ ਪਿਸਤਾ। ਆਹ ਦੇਖੋ ਜੀ, ਇਹ ਆਪਸ਼ਨ ਹੈ, ਲਗਾਉਣਾ ਹੋਵੇ ਤਾਂ ਆਪਾਂ ਲਗਾ ਸਕਦੇ ਹਾਂ, ਨਹੀਂ ਤਾਂ ਆਪਾਂ ਸਕਿਪ ਵੀ ਕਰ ਸਕਦੇ ਹਾਂ। ਦੇਖੋ ਜੀ, ਇਸ ਤਰੀਕੇ ਨਾਲ ਬਣਾਇਓ, ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਿਓ। ਇੱਧਰ ਆਪਾਂ ਲਗਾਉਂਦੇ ਹਾਂ ਚੈਰੀ। ਲਓ ਜੀ, ਆਈਸਕ੍ਰੀਮ ਨੂੰ ਆਪਾਂ ਡੈਕੋਰੇਟ ਕਰਤਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਧੰਨਵਾਦ ਜੀ।